ਤੇ ਫੇਰ ਹਰਾਮਕਾਰੀ ਔਰ ਲੋਭ, ਮੂਰਤੀ ਪੂਜਾ ਕਰੇ, ਲੁਟੇਰਾ। ਤੇ ਚੜ੍ਹਾਵੇ ਵਾਲਾ ਪਾਣੀ ਪੀ ਜਾਂਦੇ ਆ, ਚੜ੍ਹਾਵੇ ਵਾਲਾ ਰੋਟੀ ਖਾ ਜਾਂਦੇ ਆ, ਦੂਜੇ ਥਾਵਾਂ ਤੇ ਮੱਥਾ ਟੇਕ ਜਾਂਦੇ ਆ। ਬਾਈਬਲ 'ਚ ਲਿਖਿਆ।
ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਪਖੰਡਵਾਦ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਪਖੰਡਵਾਦ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਪਖੰਡਵਾਦ ਮੁਰਦ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਜੈ ਸ਼੍ਰੀ ਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਮੂਹ ਵਾਲਮੀਕੀ ਹਿੰਦੂ ਅਤੇ ਸਿੱਖ ਸਮਾਜ ਦੀ ਜਥੇਬੰਦੀਆਂ ਅੱਜ ਸਾਂਝੇ ਤੌਰ ਤੇ ਇੱਕ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਵਾ। ਬੀਤੇ ਸਮੇਂ ਦੇ ਵਿੱਚ ਵੀ ਆਪਾਂ ਮਿਤੀ 8/7 ਨੂੰ ਜਿਹੜਾ ਮੰਗ ਪੱਤਰ ਦਿੱਤਾ ਸੀਗਾ। ਸੁਖਪਾਲ ਰਾਣਾ ਮਿਨਿਸਟਰੀ ਵੱਲੋਂ ਇੱਕ ਜਿਹੜੀ ਪ੍ਰੇਅਰ ਦੇ ਨਾਂ ਤੇ ਇੱਕ ਜਿਹੜੀ ਲੇਡੀ ਸੀਗੀ, ਉਹਨੂੰ ਬ੍ਰੈਸਟ ਕੈਂਸਰ ਹੋ ਗਈ ਸੀਗੀ, ਉਹਦੀ ਡੈਥ ਹੋ ਗਈ ਸੀਗੀ। ਔਰ ਆਪਾਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀਗਾ ਕਿ ਵੀ ਇਹਨਾਂ ਦੇ ਅਜਿਹੇ ਜਿਹੜਾ ਵਾ ਪ੍ਰਚਾਰ ਉੱਤੇ ਰੋਕ ਲਾਈ ਜਾਵੇ, ਕਿਉਂਕਿ ਸੰਵਿਧਾਨ ਦੀ ਧਾਰਾ 1954 ਦਾ ਜਿਹੜਾ Drug and Magical Remedy Act ਜਿਹੜਾ, ਉਹ ਵੀ ਇਸ ਚੀਜ਼ ਨੂੰ ਮਨ੍ਹਾ ਕਰਦਾ ਵਾ। ਔਰ ਸ਼ਰੇਆਮ ਜਿਹੜੀਆਂ ਵਾ ਇਹ ਸੰਵਿਧਾਨ ਦੀਆਂ ਧਾਰਾਵਾਂ ਦੀਆਂ ਜਿਹੜੀਆਂ ਧੱਜੀਆਂ ਉਡਾ ਰਹੇ ਆ। ਔਰ ਇਸ ਸੰਬੰਧ ਵਿੱਚ ਅਸੀਂ WHO ਨੂੰ, IMA ਨੂੰ, ਸਾਰੀਆਂ ਜਿਹੜੀਆਂ ਮੈਡੀਕਲ ਰਿਲੇਟਡ ਜਿਹੜੀਆਂ ਆਰਗੇਨਾਈਜੇਸ਼ਨਸ ਹੈਗੀਆਂ ਵਾ, ਸਾਰਿਆਂ ਨੂੰ ਮੰਗ ਪੱਤਰ ਦੇ ਚੁੱਕੇ ਆ, ਆਨਲਾਈਨ, ਆਫਲਾਈਨ ਸਾਰੇ ਮੋਡਾਂ ਦੇ ਵਿੱਚ ਦੇ ਚੁੱਕੇ ਆ। ਔਰ ਅੱਜ ਅਸੀਂ ਡੀਸੀ ਸਾਹਿਬ ਨੂੰ ਇੱਕ ਰਿਮਾਈਂਡਰ ਵੀ ਦੇਣ ਆਏ ਆ ਕਿ ਵੀ ਔਰ ਤੇ ਜਿਹੜੀ ਆ ਕਿ ਇੰਨੇ ਦਿਨ ਬੀਤਣ ਮਗਰੋਂ ਵੀ ਕਾਰਵਾਈ ਨਹੀਂ ਹੋਈ। ਔਰ ਤਾਜ਼ਾ ਇੱਕ ਹੋਰ ਘਟਨਾ ਸਾਹਮਣੇ ਆ ਗਈ ਆ। ਸੁਖਵਿੰਦਰ ਰਾਜਾ ਮਿਨਿਸਟਰੀ ਕਰਕੇ ਆ, ਇਹ ਮਿਤੀ 30 ਜੁਲਾਈ ਨੂੰ ਜਿਹੜਾ ਦਾਣਾ ਮੰਡੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਿਹੜਾ ਪ੍ਰੋਗਰਾਮ ਕਰਨ ਜਾ ਰਿਹਾ ਵਾ, ਇੱਕ ਇਹਦੀ ਜਿਹੜੀ ਵੀਡੀਓ ਵਾਇਰਲ ਹੋ ਰਹੀ ਆ, ਉਹ ਵੀਡੀਓ ਦੇ ਵਿੱਚ ਇਹ ਕਹਿ ਰਿਹਾ ਵਾ ਕਿ ਜਿਹੜੇ ਮੂਰਤੀ ਪੂਜਕ ਜਿਹੜੇ ਆ, ਉਹ ਹਰਾਮਕਾਰ ਆ, ਬਦਕਾਰ ਆ, ਲੁਟੇਰੇ ਆ, ਚੋਰ ਆ, ਔਰ ਐਸੀਆਂ ਜਿਹੜੀਆਂ ਕਿ ਆਪਣਾ ਭਾਈਚਾਰਕ ਸਾਂਝ ਨੂੰ ਤੋੜਨ ਵਾਲੀਆਂ ਜਿਹੜੀਆਂ ਇਹ ਗੱਲਾਂ ਕਰਦੇ ਆ। ਔਰ ਵੇਖਿਆ ਜਾ ਰਿਹਾ ਵਾ ਕਿ ਜਿੰਨੀਆਂ ਵੀ ਇਹ ਜਿਹੜੀਆਂ ਚੀਜ਼ ਹੈਗੀਆਂ ਜਿਹੜੀਆਂ ਔਰ ਬੇਅਦਬੀ ਦਾ ਕਾਰਨ ਬਣਦੀਆਂ ਪਈਆਂ ਵਾ। ਅੰਮ੍ਰਿਤਸਰ ਦੇ ਵਿੱਚ ਵੀ ਬੀਤੇ ਸਮੇਂ ਕੁਝ ਸਮਾਂ ਪਹਿਲਾਂ ਜਿਹੜਾ ਵਾ ਥਾਣਾ ਵੇਰਕਾ ਦੇ ਵਿੱਚ ਇੱਕ ਪਰਚਾ ਦਰਜ ਹੋਇਆ ਸੀਗਾ। ਗੁਰਸਿੱਖ ਪਰਿਵਾਰ ਸੀਗਾ, ਉਹਨਾਂ ਦੀ ਨੂੰਹ ਜਿਹੜੀ ਆ ਕ੍ਰਿਸਚਨ ਪਾਸਟਰਾਂ ਦੇ ਜਿਹੜੇ ਪ੍ਰਭਾਵ ਦੇ ਵਿੱਚ ਸੀਗੀ, ਉਹਨੇ ਗੁਰੂ ਸਾਹਿਬਾਨਾਂ ਦੀਆਂ ਫੋਟੋਆਂ ਦੀ ਜਿਹੜੀ ਬੇਅਦਬੀ ਕੀਤੀ ਸੀਗੀ। ਫਿਰੋਜ਼ਪੁਰ ਦੀ ਵੀ ਇੱਕ ਘਟਨਾ ਸੀਗੀ, ਉਹਦੇ ਵਿੱਚ ਵੀ ਪਾਸਟਰ ਵੱਲੋਂ ਜਿਹੜਾ 2 ਲੱਖ ਰੁਪਏ ਦੇ ਕੇ ਜਿਹੜਾ ਇੱਕ ਗਰੀਬ ਪਰਿਵਾਰ ਦੀ ਜਿਹੜੀ ਗਰੀਬੀ ਦਾ ਫਾਇਦਾ ਚੱਕ ਕੇ ਜਿਹੜਾ ਗੁਟਕਾ ਸਾਹਿਬ ਦੀ ਬੇਅਦਬੀ ਕਰਾਈ ਗਈ ਸੀਗੀ। ਸੋ ਪ੍ਰਸ਼ਾਸਨ ਨੂੰ ਬਾਰ-ਬਾਰ ਜਿਹੜਾ ਵਾ ਸਾਰੀਆਂ ਜਥੇਬੰਦੀਆਂ ਵੱਲੋਂ, ਸਮਾਜਿਕ ਤੇ ਧਾਰਮਿਕ ਤੇ ਸੰਤ ਸਮਾਜ ਵੱਲੋਂ ਵੀ ਜਿਹੜਾ ਮੰਗ ਪੱਤਰ ਦਿੱਤਾ ਜਾਂਦਾ ਵਾ, ਪਰ ਪਤਾ ਨਹੀਂ ਪ੍ਰਸ਼ਾਸਨ ਕਿਉਂ ਨਹੀਂ ਇਹਨਾਂ ਤੇ ਕਾਰਵਾਈ ਕਰਦਾ। ਇੱਕ ਤੇ ਭਾਈਚਾਰਕ ਸਾਂਝ ਨੂੰ ਜਿਹੜੀ ਆ ਉਹ ਜਿਹੜੇ ਇਹਨਾਂ ਦੇ ਪ੍ਰਸ਼ਾਸਨ, ਜਿਹੜੇ ਇਹਨਾਂ ਦੇ ਬਿਆਨ, ਜਿਹੜੇ ਇਹਨਾਂ ਦੇ ਆਪਣੇ ਪ੍ਰੀਚ ਕਰਦੇ ਆ, ਉਹ ਭੜਕਾਊ ਜਿਹੜੇ ਬਿਆਨ ਦੇ ਰਹੇ ਆ।
ਪਿਛਲੇ ਦਿਨੇ ਵੀ ਤੁਸੀਂ ਮੰਗ ਪੱਤਰ ਦਿੱਤਾ, ਉਹਦਾ ਤਾਂ ਕੋਈ ਇਨਸਾਫ ਮਿਲਿਆ ਨਹੀਂ।
ਉਹਦੇ ਕਰਕੇ ਜੀ, ਉਹਦੇ ਕਰਕੇ।
10 ਤਰੀਕ ਦਾ ਤੁਸੀਂ ਕਿਹਾ ਸੀ ਉਹਨਾਂ ਦਾ ਪ੍ਰੋਗਰਾਮ ਕੈਂਸਲ ਹੋ, ਪਰ ਉਹ ਹੋਇਆ ਵਾ।
ਹਾਂਜੀ ਹਾਂਜੀ
30 ਤਰੀਕ ਦਾ ਪ੍ਰੋਗਰਾਮ ਕੈਂਸਲ ਕਰਨ ਦੀ ਤੁਸੀਂ ਕਹਿ ਰਹੇ ਹੋ, ਤੁਹਾਨੂੰ ਲੱਗਦਾ ਕਿ ਪ੍ਰਸ਼ਾਸਨ
ਬਿਲਕੁਲ ਜੀ, ਮੈਂ ਉਹੀ ਗੱਲ ਕਰ ਰਿਹਾ ਜੀ। ਇੱਕ ਤੇ ਇਹੀ ਰਿਮਾਈਂਡਰ ਦੇਣ ਆਏਗਾ, ਪ੍ਰਸ਼ਾਸਨ ਵੱਲੋਂ ਸਾਨੂੰ ਆਸ਼ਵਾਸਨ ਦਿੱਤਾ ਗਿਆ ਸੀਗਾ ਕਿ ਵੀ ਉਹ ਜਿਹੜਾ ਵਾ ਪ੍ਰਚਾਰ ਦੌਰਾਨ ਐਸੀ ਕੋਈ ਗੱਲ ਨਹੀਂ ਕਰਨਗੇ, ਪਰ ਸਾਡੇ ਕੋਲ ਜਿਹੜੀ ਉਹਨਾਂ ਦੀਆਂ ਲਾਈਵ ਫੁਟੇਜ ਹੈਗੀਆਂ ਵਾ, ਉਹਦੇ ਵਿੱਚ ਖੁਦ ਫੇਰ ਉਹਨਾਂ ਦੇ ਜਿਹੜੀਆਂ ਗਵਾਹੀਆਂ ਭਰੀਆਂ ਜਾ ਰਹੀਆਂ ਵਾ, ਉਹ ਇਸੇ ਕਰਕੇ ਭਰੀਆਂ ਜਾ ਰਹੀਆਂ ਵਾ ਕਿ ਦਵਾਈ ਦੀ ਲੋੜ ਨਹੀਂ ਸਾਨੂੰ, ਸਾਨੂੰ ਦੁਆ ਦੀ ਲੋੜ ਆ। ਪ੍ਰਸ਼ਾਸਨ ਜਿਹੜਾ ਵਾ ਇਹ ਕੁੰਭਕਰਨੀ ਨੀਂਦ ਸੁੱਤਾ ਪਿਆ ਵਾ ਔਰ ਇੱਥੇ ਜਿਹੜੇ ਪਾਸਟਰ ਹੈਗੇ ਆ, ਲੋਕਾਂ ਦੀ ਮੌਤ ਦੇ ਜ਼ਿੰਮੇਵਾਰ ਉਹ ਆ ਔਰ ਕਿਤੇ ਨਾ ਕਿਤੇ ਪ੍ਰਸ਼ਾਸਨ ਵੀ ਇਸ ਚੀਜ਼ ਦਾ ਜ਼ਿੰਮੇਵਾਰ ਆ, ਕਿਉਂਕਿ ਕੋਈ ਵੀ ਜਿਹੜੀ ਘਟਨਾ ਹੁੰਦੀ ਆ ਸਿਹਤ ਨਾਲ ਰਿਲੇਟਡ ਜਾਂ ਮੈਡੀਕਲ ਰਿਲੇਟਡ, ਪ੍ਰਸ਼ਾਸਨ ਉੱਤੇ ਇਮੀਡੀਏਟਲੀ ਰਿਐਕਸ਼ਨ ਨਹੀਂ ਕਰਦਾ ਕਿ ਇੰਨੇ ਜ਼ਿਆਦਾ ਲੈਵਲ ਤੇ ਜਦੋਂ ਲੋਕ ਮਰਨੇ ਸ਼ੁਰੂ ਹੋਣਗੇ, ਕਿਸੇ ਦੀ ਬਲੀ ਲੈ ਕੇ ਹੀ ਪ੍ਰਸ਼ਾਸਨ ਜਿਹੜਾ ਜਾਗੂਗਾ ਔਰ ਅਸੀਂ ਨਿਰੰਤਰ ਜਿਹੜਾ
ਉਹਨਾਂ ਨਾਲ ਗੱਲਬਾਤ ਕੀਤੀ, ਕਹਿੰਦੇ ਸਾਡੇ ਵੱਲੋਂ ਇਹ ਨਹੀਂ ਕਿਹਾ ਜਾਂਦਾ ਵੀ ਦਵਾਈ ਨਾ ਲਿੱਤੀ ਜਾਓ, ਆਪਾਂ ਪਹਿਲਾਂ ਸਾਈਨ ਕਰਾਉਂਦੇ ਆ ਤੇ ਬਕਾਇਦਾ ਸਭ ਕੁਝ ਕਰਕੇ ਫੇਰ ਕਹਿੰਦੇ ਆ ਵੀ ਪ੍ਰੇ ਵੀ ਕਰੀ ਜਾਓ ਤੇ ਨਾਲ ਦਵਾਈ ਵੀ ਖਾਈ ਜਾਓ, ਉਹਨਾਂ ਦਾ ਦਵਾਈ ਵੱਲੋਂ ਕੋਈ ਨਾ ਨਹੀਂ ਕਰਦਾ।
ਪਹਿਲੀ ਗੱਲ ਤੇ ਇੱਕ ਉਹ ਆ ਰਿਲੀਜੀਅਸ ਜਿਹੜੀ ਆ ਆਰਗੇਨਾਈਜੇਸ਼ਨ ਆ, ਨਾ ਕਿ ਉਹ ਮੈਡੀਕਲ ਆਰਗੇਨਾਈਜੇਸ਼ਨ ਹੈਗੀ ਆ। ਇਹ ਜਿਹੜੇ ਹੱਕ ਜਿਹੜੇ ਆ ਉਹ ਮੈਡੀਕਲ ਆਰਗੇਨਾਈਜੇਸ਼ਨ ਕੋਲ ਹੀ ਹੁੰਦੇ ਆ। ਕਿਸੇ ਵੇਲੇ ਜਿਹੜੇ ਹਸਪਤਾਲ ਤੁਸੀਂ ਦਾਖਲ ਹੋਵੋ ਤੇ ਉਹ ਤੁਹਾਡੇ ਕੋਲ ਸਾਈਨ ਕਰਵਾਉਂਦੇ ਆ, ਲੱਖਾਂ ਦੇ ਹਿਸਾਬ ਨਾਲ ਇੰਨੇ ਆ। ਮੈਂ ਕਹਿੰਦਾ, ਮੈਂ ਦਾਅਵਾ ਕਰਕੇ ਕਹਿੰਦਾ ਵਾਂ, ਮੈਨੂੰ ਇੱਕ ਦਿਖਾ ਦੇਣ ਇਹ ਆਪਣਾ ਜਿਹੜਾ ਪੁਰਾਣੀ ਡੇਟਾਂ ਦੇ ਵਿੱਚ ਕੁਝ ਵੀ ਦਿਖਾ ਦੇਣ, ਕਿੰਨੇ ਕੁ ਲੋਕਾਂ ਕੋਲ ਆ ਰਹੇ ਆ। ਖੁਦ ਇਹਨਾਂ ਦਾ ਕਲੇਸ਼ ਆਪਸ 'ਚ ਹੀ ਪਿਆ ਹੋਇਆ ਵਾ ਕਿ ਵੀ ਜਿਹੜੇ ਜਿਹੜੇ ਇਹਨਾਂ ਦੇ ਫੋਲੋਵਰ ਆ, ਜਿਹੜੇ ਸਾਰੇ ਜਿਹੜੇ ਆ ਉਹ ਇਲੀਗਲ ਜਿਹੜੇ ਬਣੇ ਹੋਏ ਆ, ਇਹਦੇ ਖੁਦ ਪ੍ਰੋਪਰ ਕਨਵਰਟ ਨਹੀਂ ਹੈਗੇ।
ਪਰ ਲੱਕੀ ਜੀ, ਜਿਹੜੇ ਤੁਸੀਂ ਔਰਤ ਦੀ ਗੱਲ ਕਰ ਰਹੇ ਹੋ, ਉਹਦਾ ਪਰਿਵਾਰ ਨਹੀਂ ਕੁਝ ਬੋਲ ਰਿਹਾ, ਤੁਸੀਂ ਕਾਹਦੀ ਗੱਲ ਕਰ ਰਹੇ ਹੋ?
ਦੇਖੋ ਜੀ, ਅਸੀਂ ਸਮਾਜਿਕ ਸਾਰੀਆਂ ਸੰਸਥਾਵਾਂ ਵਾਂ, ਧਾਰਮਿਕ ਸੰਸਥਾਵਾਂ ਵਾਂ, ਸਮਾਜ ਦੇ ਵਿੱਚ ਇਹੋ ਜਿਹੇ ਜਿਹੜੇ ਪ੍ਰਚਾਰ ਹੋ ਰਹੇ ਆ, ਲੋਕੀ ਭੋਲੇ ਭਾਲੇ ਆ, ਲੋਕ ਗਰੀਬ ਆ, ਲੋਕੀ ਬਿਮਾਰੀਆਂ ਦੇ ਇਲਾਜ ਜਿਹੜੇ ਬਹੁਤ ਮਹਿੰਗੇ ਆ ਔਰ ਇਹਨਾਂ ਦੇ ਜਿਹੜੀਆਂ ਪ੍ਰਚਾਰ ਦੇ ਵਿੱਚ ਜਾਲ 'ਚ ਫਸ ਜਾਂਦੇ ਆ, ਉਹ ਵਿਚਾਰੇ ਕਰ ਜਾਂਦੇ ਆ। ਮੈਂ ਪਿੱਛੇ ਵੀ ਇੱਕ ਗੱਲ
ਕੋਈ ਆਬਜੈਕਸ਼ਨ ਹੀ ਨਹੀਂ ਉਹ ਕਰਾਉਂਦਾ।
ਕਿਉਂ? ਦੇਖੋ ਜੀ, ਇਹ ਪ੍ਰਭਾਵਸ਼ਾਲੀ ਲੋਕ ਆ, ਹੋ ਸਕਦਾ ਵਾ ਕਿਸੇ ਡਰ ਕਰਕੇ ਜਾਂ ਇਹਨਾਂ ਦੇ ਪ੍ਰਭਾਵ ਕਰਕੇ ਜਾਂ ਪੈਸੇ ਦੇ ਲਾਲਚ ਕਰਕੇ ਜਿਹੜਾ ਪਰਿਵਾਰ ਸਾਹਮਣੇ ਨਹੀਂ ਆ ਰਿਹਾ, ਪਰ ਓਵਰਆਲ ਵੇਖਿਆ ਜਾਵੇ ਨਾ, ਸਮਾਜ ਲਈ ਇਹ ਚੀਜ਼ ਘਾਤਕ ਆ, ਸਮਾਜ ਲਈ ਇਹ ਚੀਜ਼ ਘਾਤਕ ਆ।
ਕੀ ਹੈ ਜੀ, ਅੱਜ ਤੁਸੀਂ ਮੰਗ ਪੱਤਰ ਦਿੱਤਾ ਕੱਲਾ?
ਬਿਲਕੁਲ ਜੀ, ਅੱਜ ਅਸੀਂ ਨਹੀਂ, ਹੁਣ ਐਤਕੀ ਜਿਹੜਾ ਵਾ ਪ੍ਰਸ਼ਾਸਨ ਨੂੰ ਇਹ ਰਿਮਾਈਂਡਰ ਵੀ ਦੇ ਦਿੱਤਾ ਵਾ, ਚੇਤਾਵਨੀ ਵੀ ਦੇ ਦਿੱਤੀ ਆ ਕਿ ਇਹਦਾ ਫੌਰਨ ਕੁਛ ਨਾ ਕੁਛ ਹੱਲ ਕੀਤਾ ਜਾਵੇ, ਇਹਨਾਂ ਦੇ ਐਸੇ ਭੜਕਾਊ ਜਿਹੜੇ ਪ੍ਰਚਾਰ ਆ ਉਹਨਾਂ ਦੇ ਰੋਕ ਲਗਾਈ ਜਾਵੇ, ਨਹੀਂ ਤੇ ਫਿਰ ਜਿਹੜਾ ਆਉਣ ਵਾਲਾ ਜਿਹੜਾ ਪਰਿਣਾਮ ਜਿਹੜੇ ਆ ਖਤਰਨਾਕ ਹੋਣਗੇ।
ਇੱਕ ਮਹਾ ਪਿਆਰ ਦਾ ਸੁਨੇਹਾ ਨਾਲ ਦਾ ਦਿੱਤਾ।
ਯਾਰ ਭਾਜੀ, ਕਿਹੜਾ ਪਿਆਰ ਦਾ ਸੁਨੇਹਾ? ਇਹਨਾਂ ਦੀਆਂ ਸਪੀਚਾਂ ਤੁਸੀਂ ਸੁਣੋ, ਇੰਨੇ ਕਿ ਜ਼ਿਆਦਾ ਇਹ ਕੰਟਰੋਵਰਸੀ ਵਾਲੇ ਬਿਆਨ ਦੇ ਰਹੇ ਆ, ਮੂਰਤੀ ਪੂਜਕਾਂ ਨੂੰ ਹਰਾਮਖੋਰ ਕਹਿ ਰਹੇ ਆ, ਕੜਾਹ ਪ੍ਰਸ਼ਾਦ ਬਾਰੇ ਇਹ ਬੋਲ ਰਹੇ ਆ, ਲੰਗਰਾਂ ਬਾਰੇ ਇਹ ਬੋਲੀ ਜਾ ਰਹੇ ਆ। ਇਹਨਾਂ ਕੋਲ ਆਪਣਾ ਹੈ ਕੀ ਆ ਸਾਰਾ? ਤੇ ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾ ਵਾਂ, ਤੁਸੀਂ ਵੇਖੋ ਸੀ ਤੁਹਾਡਾ ਸਾਰਾ ਕਲਚਰ ਤੇ ਨਾਲ ਅਡਾਪਟ ਕਰ ਲਿਆ, ਭੰਗੜੇ ਪੈ ਰਹੇ ਆ, ਸਾਰੇ ਜਿੰਨਾ ਵੀ ਪੰਜਾਬੀ ਕਲਚਰ ਆ ਸਾਰਾ ਦੇ ਅਡਾਪਟ ਕਰੀ ਜਾ ਰਹੇ ਆ। ਤੁਹਾਡੇ ਕੋਲ ਛੱਡਿਆ ਕੀ ਇਹਨਾਂ ਨੇ?
ਹੋਏਗਾ ਤੁਹਾਡੇ ਵੱਲੋਂ?
ਬਿਲਕੁਲ ਜੀ, ਵਿਰੋਧ, ਕੜਾ ਵਿਰੋਧ ਕੀਤਾ ਜਾਏਗਾ ਇਸ ਵਾਰੀ।
ਨਾਮ ਦੱਸ ਕੇ ਤੇ ਜਿਹੜਾ ਮੰਗ ਪੱਤਰ ਦਿੱਤਾ ਗਿਆ, ਕੀ ਕਹਿਣਾ ਚਾਹੋਗੇ?
ਰਾਜ ਕੁਮਾਰ ਸ਼ਰਮਾ, ਅਖਿਲ ਭਾਰਤੀ ਸੰਸਕ੍ਰਿਤੀ ਵਿਕਾਸ ਪਰਿਸ਼ਦ ਦੇ ਰਾਸ਼ਟਰੀ ਪ੍ਰਵਕਤਾ ਦੇ ਨਾਤੇ ਜ਼ਿੰਮੇਵਾਰੀ ਹੈ।
ਅੱਜ ਵੀ ਅਸੀਂ ਇਸੇ ਕੰਮ 'ਚ ਆਏ ਹਾਂ। ਹਫ਼ਤਾ ਪਹਿਲਾਂ ਵੀ ਆਪਾਂ ਰਿਮਾਈਂਡਰ ਦਿੱਤਾ ਸੀ, ਪਰ ਉੱਤੇ ਕੋਈ ਕਾਰਵਾਈ ਨਹੀਂ ਹੋਈ। ਮੈਂ ਸੋਚਦਾ ਹਾਂ ਕਿ ਜਾਂ ਤੇ ਸਾਰਾ ਸ਼ੜਯੰਤਰ ਜਿਹੜਾ ਇਹਨਾਂ ਦਾ ਹੀ ਹੈ, ਪ੍ਰਸ਼ਾਸਨ ਦਾ ਹੀ ਹੈ, ਕਿਉਂਕਿ ਪ੍ਰਸ਼ਾਸਨ ਚਾਹਵੇ ਤੇ ਸਭ ਕੁਝ ਰੋਕ ਸਕਦਾ ਹੈ, ਲੇਕਿਨ ਪ੍ਰਸ਼ਾਸਨ ਨੇ ਉਹਨੂੰ ਇੰਨੀ ਕੁ ਢੀਲ ਦਿੱਤੀ ਹੈ ਕਿ ਜਿਹੜਾ ਮਰਜ਼ੀ ਉੱਠ ਕੇ ਉਹਨਾਂ ਸਾਡੇ ਹਿੰਦੂਆਂ ਬਾਰੇ, ਸਾਡੀਆਂ ਮੂਰਤੀਆਂ ਬਾਰੇ ਕੋਈ ਨਾ ਕੋਈ ਬਕਵਾਸ ਕਰੀ ਜਾ ਰਿਹਾ ਹੈ ਔਰ ਉਹਦੀ ਰੋਕਥਾਮ ਵਾਸਤੇ ਸਰਕਾਰ ਨੂੰ ਚਾਹੀਦਾ ਹੈ ਕਿ ਉਹਨੂੰ ਪਟਾ ਪਾਇਆ ਜਾਵੇ ਔਰ ਜਾਂ ਉਹ ਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨੂੰ ਜੇਲ੍ਹ ਦੇ ਅੰਦਰ ਸੁੱਟਿਆ ਜਾਵੇ ਤਾਂ ਕਿ ਕੋਈ ਦੁਬਾਰਾ ਨਾ ਕਰੇ। 30 ਤਰੀਕ ਨੂੰ ਇਹਨਾਂ ਦਾ ਡਟ ਕੇ ਵਿਰੋਧ ਕੀਤਾ ਜਾਏਗਾ। ਪ੍ਰਸ਼ਾਸਨ ਨੂੰ ਰਿਮਾਈਂਡਰ ਦੇ ਦਿੱਤਾ ਗਿਆ ਵਾ। ਜੇ ਪ੍ਰਸ਼ਾਸਨ ਨਹੀਂ ਰੋਕਦੀ ਉਹਨੂੰ, ਤੇ ਅਸੀਂ ਆਹ ਸਾਰੇ ਸੰਸਥਾ ਨੂੰ ਨਾਲ ਲੈ ਕੇ, ਸਾਰੇ ਸੰਸਥਾਵਾਂ, ਹਿੰਦੂ ਸੰਸਥਾਵਾਂ, ਸਿੱਖ ਸੰਸਥਾਵਾਂ ਨਾਲ ਲੈ ਕੇ ਉਹਦਾ ਵਿਰੋਧ ਕੀਤਾ ਜਾਏਗਾ, ਉਹਨੂੰ ਬੰਦ ਕਰਾਇਆ ਜਾਏਗਾ।
ਜੀ ਸਰ, ਨਾਮ ਦੱਸ ਦਿਓ।
ਜੈ ਵਾਲਮੀਕੀ ਜੀ, ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਲਵਪ੍ਰੀਤ ਸਿੰਘ, ਪੰਜਾਬ ਯੂਥ ਪ੍ਰਧਾਨ, ਧੂਨਾ ਸਾਹਿਬ ਟਰਸਟ ਭਗਵਾਨ ਵਾਲਮੀਕੀ ਆਸ਼ਰਮ ਤੋਂ ਸੇਵਾਦਾਰ ਹਾਂ ਜੀ। ਜਿਹੜਾ ਸਾਡੇ ਵੱਖ-ਵੱਖ ਜਥੇਬੰਦੀਆਂ ਨੇ ਜਿਹੜਾ ਵਾ ਮੰਗ ਪੱਤਰ ਜਿਹੜਾ ਵਾ ਡੀਸੀ ਸਾਹਿਬ ਨੂੰ ਦਿੱਤਾ ਵਾ, ਉਹਦੇ ਸਬੰਧ ਵਿੱਚ ਮੈਂ ਇਹੀ ਕਹਾਂਗਾ, ਜਿਹੜੇ ਇਹ ਭੜਕਾਊ ਜਿਹੜੇ ਪ੍ਰਚਾਰਕ ਜਿਹੜੇ ਹੈਗੇ ਆ ਆਪਣੇ ਪਾਸਟਰ, ਹਰ ਇੱਕ ਨਹੀਂ, ਅਸੀਂ ਸਾਰਿਆਂ ਦਾ ਨਹੀਂ ਵਿਰੋਧ ਕਰਦੇ, ਜਿਹੜੇ ਇਹੋ ਜਿਹੇ ਭੜਕਾਊ ਬਿਆਨ ਦਿੰਦੇ ਜਾਂ ਗਲਤ ਜਿਹੜਾ ਮਿਸਗਾਈਡ ਕਰਦੇ ਆ, ਲੋਕਾਂ ਨੂੰ ਆਪਣੇ ਵੱਲ ਖਿੱਚਦੇ ਆ, ਉਹਨਾਂ ਦੇ ਜਿਹੜਾ ਅਗੇਂਸਟ ਆਪਾਂ ਜਿਹੜਾ ਇਹਨਾਂ ਨੇ ਸਾਡੇ ਵੱਖ-ਵੱਖ ਜਥੇਬੰਦੀਆਂ ਨੇ ਮੰਗ ਪੱਤਰ ਦਿੱਤਾ ਵਾ, ਅਸੀਂ ਇਹੀ ਕਹਿਣਾ ਚਾਹੁੰਦੇ ਆ ਕਿ ਇਹੋ ਜਿਹੇ ਮਾੜੇ ਅਨਸਰਾਂ ਨੂੰ ਜਿਹੜਾ ਵਾ ਬਣਦੀ ਕਾਨੂੰਨੀ ਕਾਰਵਾਈ ਕੀਤੀ।
ਪ੍ਰਸ਼ਾਸਨ ਨਹੀਂ ਜੇ ਕੰਮ ਕਰਦਾ ਤੇ ਤਿੱਖਾ ਵਿਰੋਧ ਹੋਏਗਾ ਨਾ?
ਤਿੱਖਾ ਵਿਰੋਧ ਜਥੇਬੰਦੀਆਂ ਉਹਨਾਂ ਤੇ ਕਰਨਗੀਆਂ ਜਿਹੜੇ ਭੜਕਾਊ ਬਿਆਨ ਦੇ ਕੇ ਤੇ ਜਿਹੜੇ ਲੋਕਾਂ ਨੂੰ ਭੜਕਾਉਂਦੇ ਆ ਤੇ ਜਿਹੜੇ ਖਰਾਬ ਕਰਦੇ ਆ।
ਮੇਰਾ ਨਾਮ ਰਿੰਕੂ ਜੀਐਮ ਜੀ, ਪ੍ਰੈਜ਼ੀਡੈਂਟ ਡਾਕਟਰ BR Ambedkar ਭਲਾਈ ਮੰਚ ਤੋਂ। ਜਿਸ ਤਰ੍ਹਾਂ ਕਿ ਸਾਡੇ ਭਰਾਵਾਂ ਨੇ ਦੱਸਿਆ ਵੀ ਕ੍ਰਿਸਚਨ ਭਾਈਚਾਰੇ ਵੱਲੋਂ ਰੋਜ਼ ਕੋਈ ਨਾ ਕੋਈ ਨਵਾਂ ਹੀ ਸ਼ੋਸ਼ਾ ਛੱਡ ਦਿੱਤਾ ਜਾਂਦਾ। ਕਦੇ ਕਹਿ ਦਿੰਦੇ ਆ ਵੀ ਅਸੀਂ ਜਿਹੜਾ ਬੰਦਾ ਬਿਮਾਰ ਆ, ਕਿਸੇ ਨੂੰ ਬਲੱਡ ਕੈਂਸਰ ਆ, ਕਿਸੇ ਨੂੰ ਕੁਛ ਆ, ਵੀ ਅਸੀਂ ਇਦਾਂ ਹੀ ਠੀਕ ਕਰ ਦਾਂਗੇ। ਇਹ ਮੀਡੀਆ ਵਾਲੇ ਭਰਾਵਾਂ ਨੂੰ ਮੈਂ ਕਹਿਣਾ ਚਾਹਾਂਗਾ ਵੀ ਜਿਹੜਾ ਬੰਦਾ ਬਿਮਾਰ ਹੈ, ਜਿਹੜਾ ਬੰਦਾ ਮੈਡੀਸਨ ਨਾਲ ਹੀ ਠੀਕ ਹੋਣਾ, ਮੈਡੀਸਨ ਨਾਲ ਹੀ ਹੋਏਗਾ, ਉਹ ਕਿੱਦਾਂ ਠੀਕ ਕਰ ਦੇਣਗੇ? ਤੇ ਮੈਂ ਬਾਰ-ਬਾਰ ਪ੍ਰਸ਼ਾਸਨ ਨੂੰ ਇਹ ਬੇਨਤੀ ਕਰ ਰਿਹਾ ਵਾਂ ਵੀ ਪ੍ਰਸ਼ਾਸਨ ਇਹ ਕੰਮਾਂ ਵੱਲ ਧਿਆਨ ਦੇਵੇ, ਧਿਆਨ ਦੇਵੇ। ਇਹ ਪ੍ਰਸ਼ਾਸਨ ਦੀ ਨਲਾਇਕੀ ਆ। ਜੇ ਪ੍ਰਸ਼ਾਸਨ ਨਹੀਂ ਧਿਆਨ ਦੇਵੇਗਾ ਤੇ ਆਉਣ ਵਾਲੇ ਟਾਈਮ ਤੇ ਅੱਗੇ ਤੇ ਪੰਜਾਬ ਦਾ ਮਾਹੌਲ ਖਰਾਬ ਹੈ, ਇਹਦੇ ਨਾਲ ਹੋਰ ਜ਼ਿਆਦਾ ਖਰਾਬ ਹੋ ਜਾਏਗਾ। ਮੈਂ ਇੰਨੀ ਬੇਨਤੀ ਕਰਦਾ ਪ੍ਰਸ਼ਾਸਨ ਨੂੰ, ਪ੍ਰਸ਼ਾਸਨ ਧਿਆਨ ਦੇਵੇ ਇਸ ਕੰਮ ਵੱਲ। ਤੇ 30 ਨੂੰ ਜਿਹੜਾ ਪ੍ਰੋਗਰਾਮ ਕਰ ਰਿਹਾ, ਉਹਦੇ ਵਿੱਚ ਤੁਹਾਨੂੰ ਦੱਸਤਾ ਸਾਡੀ ਸਾਰੀਆਂ ਸੰਸਥਾਵਾਂ ਨੇ, ਅਸੀਂ ਇਹ ਨਹੀਂ ਕਹਿੰਦੇ ਵੀ ਕਿਸੇ ਦੇ ਪ੍ਰੋਗਰਾਮ 'ਚ ਰੋਕਥਾਮ ਕਰੀਏ, ਪਰ ਪ੍ਰੋਗਰਾਮ ਨੂੰ ਪ੍ਰੋਗਰਾਮ ਲੈ ਕੇ ਚੱਲੋ, ਇਹ ਨਹੀਂ ਵੀ ਲੋਕਾਂ ਨੂੰ ਭੜਕਾਈ ਭਾਸ਼ਣ ਦਿਓ ਅਤੇ ਲੋਕਾਂ 'ਚ ਵੈਰ ਵਿਰੋਧ ਪੈਦਾ ਕਰੋ।